ਕਈ ਬੰਦੇ ਬੜੇ ਹੀ ਸ਼ੈਤਾਨੀ ਦਿਮਾਗ ਦੇ ਹੁੰਦੇ ਨੇ। ਉਹਨਾਂ ਦੇ ਪਲਾਨ, ਉਹਨਾਂ ਦੇ ਢੰਗ ਤਰੀਕੇ ਦੇਖ ਕੇ ਦੁਨੀਆ ਹੈਰਾਨ ਰਹਿ ਜਾਂਦੀ ਹੈ ਕਿ ਇਹ ਬੰਦੇ ਦੇ ਦਿਮਾਗ ਦੇ ਵਿੱਚ ਐਦਾਂ ਦਾ ਪਲਾਨ ਕਿਵੇਂ ਆ ਗਿਆ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਹੀ ਸੰਬੰਧਿਤ ਹੈ ਕਿ ਕਿੱਦਾਂ ਇੱਕ ਬੰਦੇ ਨੇ ਪਲਾਨ ਰਚਿਆ ਤੇ ਉਹ ਵੀ ਪਰਫੈਕਟ ਪਲਾਨ, ਪਰ ਉਸ ਦਾ ਭਾਂਡਾ ਫੋੜ ਹੋ ਗਿਆ, ਉਸ ਦੀ ਸੱਚਾਈ ਲੋਕਾਂ ਦੇ ਸਾਹਮਣੇ ਆ ਗਈ। ਇੱਕ ਭਿਖਾਰੀ ਭੀਖ ਮੰਗ ਰਿਹਾ ਸੀ ਤੇ ਲੋਕ ਉਸ ਨੂੰ ਦੁਤਕਾਰ ਰਹੇ ਸੀ, ਕਿਉਂਕਿ ਇਹ ਭਿਖਾਰੀ ਦੀ ਉਮਰ ਲਗਭਗ ਵੀਹ ਬਾਈ ਸਾਲ ਸੀ ਤੇ ਲੋਕ ਇਸ ਨੂੰ ਕਹਿ ਰਹੇ ਸੀ ਕਿ ਤੂੰ ਹੱਟਾ ਕੱਟਾ ਹੈ, ਤੇਰੇ ਅੰਗ ਪੈਰ ਸਭ ਸਾਬਤ ਨੇ, ਤੂੰ ਕੰਮ ਕਰਕੇ ਕਿਉਂ ਨਹੀਂ ਖਾਂਦਾ, ਤੂੰ ਮੰਗਦਾ ਕਿਉਂ ਆ? ਇਦਾਂ ਹੀ ਸਾਰੇ ਲੋਕ ਉਸ ਨੂੰ ਕਹਿ ਰਹੇ ਸੀ। ਜਿਸ ਤੋਂ ਵੀ ਉਹ ਮੰਗਦਾ ਸੀ, ਅਗਲਾ ਬੰਦਾ ਉਸ ਨੂੰ ਇਹੀ ਗੱਲ ਕਹਿੰਦਾ ਸੀ ਕਿ ਤੂੰ ਮਿਹਨਤ ਕਰ, ਤੂੰ ਕਮਾਈ ਕਰ, ਤੂੰ ਭੀਖ ਕਿਉਂ ਮੰਗ ਰਿਹਾ? ਉਹ ਐਦਾਂ ਹੀ ਮੰਗਦਾ ਜਾ ਰਿਹਾ ਸੀ। ਮੰਗਦੇ ਮੰਗਦੇ ਉਸ ਨੂੰ ਇੱਕ ਬੰਦਾ ਮਿਲਿਆ ਤੇ ਉਸ ਤੋਂ ਵੀ ਉਸ ਨੇ ਭੀਖ ਮੰਗੀ। ਤਾਂ ਉਸ ਬੰਦੇ ਨੇ, ਉਸ ਦਰਿਆ ਦਿਲ ਬੰਦੇ ਨੇ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਮੈਨੂੰ ਐਂ ਦੱਸ ਤੈਨੂੰ ਕਿਸ ਚੀਜ਼ ਦੀ ਲੋੜ ਹੈ? ਤਾਂ ਭਿਖਾਰੀ ਨੇ ਕਿਹਾ ਕਿ ਬਾਬੂ ਜੀ, ਮੈਂ ਖਾਣਾ ਖਾਣਾ ਹੈ, ਮੈਨੂੰ ਰੋਟੀ ਖਵਾ ਦਿਓ। ਤਾਂ ਉਸ ਬੰਦੇ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਤੈਨੂੰ ਸਭ ਕੁਝ ਮਿਲੂ, ਖਾਣਾ ਵੀ ਮਿਲੂ, ਕੱਪੜੇ ਵੀ ਮਿਲਣਗੇ। ਉਹ ਬੰਦਾ ਉਸ ਨੂੰ ਆਪਣੇ ਨਾਲ ਲੈ ਗਿਆ। ਉਸ ਨੇ ਉਸ ਨੂੰ ਖਾਣਾ ਖਵਾਇਆ, ਕੱਪੜੇ ਦਿੱਤੇ ਤੇ ਉਸ ਦੀ ਬੜੀ ਸੇਵਾ ਕੀਤੀ। ਪਰ ਜਦੋਂ ਸਤਾਰਾਂ ਸਾਲਾਂ ਬਾਅਦ ਇਹ ਗੱਲ ਦਾ ਪਤਾ ਲੱਗਿਆ ਕਿ ਉਹ ਬੰਦਾ ਜੋ ਇਸ ਭਿਖਾਰੀ ਦੀ ਸੇਵਾ ਕਰ ਰਿਹਾ ਸੀ, ਉਸ ਪਿੱਛੇ ਕੀ ਰਾਜ਼ ਸੀ, ਕੀ ਮੰਤਵ ਸੀ, ਜਦੋਂ ਉਸ ਤੋਂ ਪਰਦਾ ਉੱਠਿਆ ਤਾਂ ਲੋਕਾਂ ਦੇ ਰੌਂਗਟੇ ਖੜੇ ਹੋ ਗਏ। ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਇੱਕ ਗੱਲ ਜਦੋਂ ਲੋਕਾਂ ਦੇ ਸਾਹਮਣੇ ਆਈ ਤਾਂ ਲੋਕ ਇਹ ਕਹਿ ਰਹੇ ਸੀ ਕਿ ਕਿੱਦਾਂ ਕਿੱਦਾਂ ਦੇ ਲੋਕ ਆਪਣੀ ਧਰਤੀ ਤੇ ਜਿਉਂਦੇ ਨੇ, ਕਿਉਂਕਿ ਇਸ ਘਟਨਾ ਦੇ ਮਗਰ ਇੱਕ ਬੰਦਾ ਨਹੀਂ ਸੀ, ਕਈ ਬੰਦਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਆਗਰਾ ਤੇ ਉਸ ਦਾ ਥਾਣਾ ਰਕਾਬਗੰਜ। ਇਸ ਇਲਾਕੇ ਦੇ ਵਿੱਚ ਇੱਕ ਲਾਲ ਕਿਲ੍ਹਾ ਹੈ, ਜਿੱਥੇ ਇੱਕ ਖੰਭੇ ਦੇ ਨਾਲ ਇੱਕ ਕਾਰ ਟਕਰਾ ਜਾਂਦੀ ਹੈ ਤੇ ਕਾਰ ਨੂੰ ਅੱਗ ਲੱਗ ਜਾਂਦੀ ਹੈ।
ਅੱਗ ਇੰਨੀ ਬੁਰੀ ਤਰ੍ਹਾਂ ਲੱਗਦੀ ਹੈ ਕਿ ਫਾਇਰ ਬ੍ਰਿਗੇਡ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਲੋਕ ਵੀ ਉੱਥੇ ਇਕੱਠੇ ਹੋ ਜਾਂਦੇ ਨੇ। ਲੋਕਾਂ ਨੇ ਵੀ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਉਹ ਅੱਗ ਨਹੀਂ ਬੁਝੀ ਤੇ ਸਾਰੀ ਕਾਰ ਮੱਚ ਕੇ ਸਵਾਹ ਹੋ ਗਈ। ਤੇ ਇਸ ਤੋਂ ਬੁਰੀ ਖਬਰ ਇਹ ਸੀ ਕਿ ਜੋ ਡਰਾਈਵਰ ਸੀਟ ਉੱਤੇ ਬੈਠਾ ਬੰਦਾ ਸੀ ਉਹ ਵੀ ਬਿਲਕੁਲ ਸੜ ਗਿਆ, ਉਸ ਦਾ ਵੀ ਕੰਕਾਲ ਹੀ ਰਹਿ ਗਿਆ। ਹੁਣ ਫਾਇਰ ਬ੍ਰਿਗੇਡ ਨੇ ਜਦੋਂ ਇਹ ਕਾਰ ਦੀ ਅੱਗ ਬਿਲਕੁਲ ਸ਼ਾਂਤ ਕੀਤੀ, ਯਾਨੀ ਇਸ ਨੂੰ ਬੁਝਾਇਆ, ਠੰਡਾ ਕੀਤਾ, ਤਾਂ ਪੁਲਿਸ ਆਉਂਦੀ ਹੈ। ਪੁਲਿਸ ਜਾਂਚ ਕਰਦੀ ਹੈ, ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਇਹ ਕਾਰ ਕਿਸ ਦੀ ਸੀ ਤੇ ਜੋ ਬੰਦਾ ਇਸ ਕਾਰ ਦੇ ਵਿੱਚ ਮਰਿਆ ਉਹ ਕੌਣ ਸੀ। ਪਰ ਕਾਰ ਦੇ ਵਿੱਚ ਸਭ ਕੁਝ ਖਤਮ ਹੋ ਗਿਆ ਸੀ। ਕਾਰ ਦੇ ਵਿੱਚ ਸਾਰੇ ਕਾਗਜ਼ ਪੱਤਰ ਜੋ ਵੀ ਨਿਸ਼ਾਨ ਸਨ ਸਭ ਭਸਮ ਹੋ ਗਏ ਸੀ। ਇੱਥੋਂ ਤੱਕ ਕਿ ਕਾਰ ਦੀਆਂ ਨੰਬਰ ਪਲੇਟਾਂ ਵੀ ਮੱਚ ਚੁੱਕੀਆਂ ਸਨ। ਪੁਲਿਸ ਨੇ ਸੋਚਿਆ ਕਿ ਇਸ ਕਾਰ ਦਾ ਚਾਸੀ ਨੰਬਰ, ਪੁਲਿਸ ਨੇ ਚਾਸੀ ਨੰਬਰ ਲੈਤਾ ਤੇ ਆਰ ਟੀ ਓ ਦਫ਼ਤਰ ਦੇ ਵਿੱਚ ਭੇਜਿਆ ਤੇ ਪਤਾ ਕੀਤਾ ਕਿ ਇਹ ਕਾਰ ਕਿੱਥੋਂ ਦੀ ਹੈ, ਕਿਸ ਦੀ ਹੈ। ਤੇ ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਕਾਰ ਤਾਂ ਵਿਜੇਪਾਲ ਸਿੰਘ ਚੌਧਰੀ, ਜੋ ਕਿ ਭੱਟਪੁਰਾ ਗੌਤਮ ਬੁੱਧ ਇਲਾਕੇ ਦਾ ਰਹਿਣ ਵਾਲਾ ਹੈ। ਹੁਣ ਪੁਲਿਸ ਇਸ ਜਗ੍ਹਾ ਤੇ ਜਾਂਦੀ ਹੈ ਤੇ ਵਿਜੇ ਚੌਧਰੀ ਦੇ ਘਰ ਦਾ ਪਤਾ ਕਰਦੀ ਹੈ। ਵਿਜੇ ਚੌਧਰੀ ਦੇ ਘਰ ਜਾ ਕੇ ਜਦੋਂ ਪੁਲਿਸ ਪੁੱਛਦੀ ਹੈ ਕਿ ਇਹ ਘਰ ਵਿਜੇ ਚੌਧਰੀ ਦਾ, ਤਾਂ ਅੰਦਰੋਂ ਵਿਜੇ ਚੌਧਰੀ ਨਿਕਲ ਕੇ ਆਉਂਦਾ ਹੈ ਤੇ ਉਹ ਕਹਿੰਦਾ ਕਿ ਹਾਂ, ਮੈਂ ਹੀ ਵਿਜੇ ਚੌਧਰੀ ਹਾਂ, ਦੱਸੋ ਕੀ ਗੱਲ ਹੋ ਗਈ। ਇਹ ਦੇਖ ਕੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਨੇ ਕਿ ਜੇ ਤੂੰ ਘਰ ਹੈ ਤਾਂ ਤੇਰੀ ਗੱਡੀ ਦੇ ਵਿੱਚ ਕੌਣ ਸੜ ਗਿਆ, ਕਿਸ ਦੀ ਮੱਚ ਕੇ ਮੌਤ ਹੋ ਗਈ। ਇਹ ਗੱਲ ਵਿਜੇ ਚੌਧਰੀ ਸੁਣਦਾ ਤਾਂ ਉਹ ਹੈਰਾਨ ਹੋ ਜਾਂਦਾ ਹੈ ਤੇ ਉੱਚੀ ਉੱਚੀ ਚੀਕਾਂ ਮਾਰਨ ਲੱਗਦਾ, ਰੋਣ ਲੱਗਦਾ ਹੈ ਤੇ ਉਸ ਦਾ ਪਰਿਵਾਰ ਵੀ ਉਸ ਦੇ ਕੋਲ ਆ ਜਾਂਦਾ, ਇਕੱਠ ਹੋ ਜਾਂਦਾ ਹੈ। ਤਾਂ ਹੁਣ ਪੁਲਿਸ ਵਾਲੇ ਉਸ ਤੋਂ ਪੁੱਛਦੇ ਆ ਕਿ ਤੂੰ ਰੋ ਕਿਉਂ ਰਿਹਾ, ਕੀ ਗੱਲ ਹੋ ਗਈ? ਵਿਜੇ ਚੌਧਰੀ ਦੱਸਦਾ ਕਿ ਮੇਰੇ ਬੇਟੇ ਅਨਿਲ ਕਿ ਮੇਰੇ ਬੇਟੇ ਅਨਿਲ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ, ਉਹ ਕਾਰ ਉਹ ਚਲਾ ਰਿਹਾ ਸੀ ਤੇ ਇਹ ਮੌਤ ਜੋ ਹੋਈ ਹੈ ਉਹ ਮੇਰੇ ਬੇਟੇ ਅਨਿਲ ਚੌਧਰੀ ਦੀ ਹੋਈ ਹੈ। ਸਾਰੇ ਪਰਿਵਾਰ ਦੇ ਵਿੱਚ ਸੋਗ ਫੈਲ ਜਾਂਦਾ ਹੈ ਤੇ ਹੁਣ ਪਰਿਵਾਰ ਵਾਲਿਆਂ ਨੂੰ ਸ਼ਨਾਖਤ ਕਰਨ ਲਈ ਆਗਰਾ ਬੁਲਾਇਆ ਜਾਂਦਾ ਹੈ। ਪਰਿਵਾਰ ਸ਼ਨਾਖਤ ਕਰਦਾ ਹੈ। ਉਸ ਤੋਂ ਬਾਅਦ ਪੁਲਿਸ ਜੋ ਵੀ ਕੰਕਾਲ ਬਚਦਾ ਹੈ ਉਹ ਪਰਿਵਾਰ ਵਾਲਿਆਂ ਨੂੰ ਸੌਂਪ ਦਿੰਦੇ ਨੇ ਤੇ ਪਰਿਵਾਰ ਵਾਲੇ ਉਸ ਦਾ ਸੰਸਕਾਰ ਕਰ ਦਿੰਦੇ ਨੇ, ਭੋਗ ਵੀ ਪਾਉਂਦੇ ਨੇ। ਆਸੇ-ਪਾਸੇ ਦੇ ਸੈਂਕੜੇ ਲੋਕ ਅਨਿਲ ਚੌਧਰੀ ਦੇ ਭੋਗ ਦੇ ਵਿੱਚ ਸੰਸਕਾਰ ਤੇ ਇਕੱਠੇ ਹੁੰਦੇ ਨੇ। ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੁੰਦਾ ਹੈ ਕਿਉਂਕਿ ਪਰਿਵਾਰ ਦਾ ਚਿਰਾਗ ਬੁਝ ਚੁੱਕਿਆ ਸੀ। ਹੁਣ ਦਿਨ ਲੰਘਦੇ ਨੇ, ਹਫ਼ਤੇ, ਮਹੀਨੇ, ਸਾਲ ਲੰਘਦੇ ਲੰਘਦੇ ਤਕਰੀਬਨ ਸਤਾਰਾਂ ਸਾਲ ਲੰਘ ਜਾਂਦੇ ਨੇ। ਇਹ ਜੋ ਗੱਲ ਸੀ ਇਹ ਇਕੱਤੀ ਜੁਲਾਈ ਦੋ ਹਜ਼ਾਰ ਛੇ ਦੀ ਸੀ। ਹੁਣ ਸਤਾਰਾਂ ਸਾਲ ਲੰਘ ਜਾਂਦੇ ਆ ਗੱਲ ਨੂੰ। ਅਕਤੂਬਰ ਨਵੰਬਰ ਦੋ ਹਜ਼ਾਰ ਤੇਈ ਆ ਜਾਂਦਾ ਹੈ। ਕੋਈ ਬੰਦਾ ਪੁਲਿਸ ਨੂੰ ਫੋਨ ਕਰਦਾ ਹੈ, ਗੁਜਰਾਤ ਦੇ ਅਹਿਮਦਾਬਾਦ ਦਾ ਥਾਣਾ ਨਕੋਲ, ਉਸ ਵਿੱਚ ਫੋਨ ਕਰਕੇ ਕਹਿੰਦਾ ਕਿ ਇੱਕ ਰਾਜਕੁਮਾਰ ਨਾਂ ਦਾ ਬੰਦਾ ਹੈ, ਉਸ ਤੋਂ ਪੁੱਛਗਿੱਛ ਕਰੋ, ਉਸ ਨੇ ਜ਼ਰੂਰ ਕੁਝ ਨਾ ਕੁਝ ਗਲਤ ਕੀਤਾ। ਹੁਣ ਪੁਲਿਸ ਖਬਰੀ ਦੀ ਖਬਰ ਦੇ ਸਹਾਰੇ ਰਾਜਕੁਮਾਰ ਕੋਲ ਜਾਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਤੇਰਾ ਨਾਂ ਕੀ ਹੈ। ਉਸ ਦੇ ਸਾਰੇ ਪ੍ਰੂਫ ਦੇਖੇ ਜਾਂਦੇ ਨੇ ਤੇ ਰਾਜਕੁਮਾਰ ਦੱਸਦਾ ਕਿ ਮੇਰਾ ਨਾਂ ਰਾਜਕੁਮਾਰ, ਆਪਣੇ ਪਿਤਾ ਦਾ ਨਾਂ ਦੱਸਦਾ, ਆਪਣੇ ਪਰਿਵਾਰ ਬਾਰੇ ਦੱਸਦਾ ਹੈ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਸਾਨੂੰ ਕਿਸੇ ਨੇ ਗਲਤ ਸੂਚਨਾ ਦੇ ਦਿੱਤੀ, ਪਰ ਪੁਲਿਸ ਨੂੰ ਫੇਰ ਫੋਨ ਆਉਂਦਾ ਹੈ ਤੇ ਖਬਰੀ ਦੱਸਦਾ ਕਿ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਇਸ ਬੰਦੇ ਦਾ ਜੋ ਇਕੱਤੀ ਜੁਲਾਈ ਦੋ ਹਜ਼ਾਰ ਛੇ ਨੂੰ ਆਗਰਾ ਦੇ ਵਿੱਚ ਇੱਕ ਖੰਭੇ 'ਚ ਕਾਰ ਵੱਜ ਕੇ ਮੱਚੀ ਸੀ, ਉਸ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਹੁਣ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਇੱਥੋਂ ਦੀ ਪੁਲਿਸ ਫਿਰ ਆਗਰਾ ਦੀ ਪੁਲਿਸ ਨਾਲ ਸੰਪਰਕ ਕਰਦੀ ਹੈ, ਡੀਐਸਪੀ ਸੂਰਜ ਰਾਏ ਦੇ ਨਾਲ। ਉਸ ਤੋਂ ਬਾਅਦ ਫਿਰ ਨੋਇਡਾ ਦੀ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ। ਹੁਣ ਇਹ ਤਿੰਨੇ ਜਗ੍ਹਾ ਦੀ ਪੁਲਿਸ ਇਕੱਠੀ ਹੋ ਕੇ ਇਸ ਸਾਰੇ ਕੇਸ ਦੀ ਜਾਂਚ ਕਰਦੀ ਹੈ। ਗੱਲ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਚਾਰ ਤੋਂ। ਦੋ ਹਜ਼ਾਰ ਚਾਰ ਦੇ ਵਿੱਚ ਜੋ ਵਿਜੇਪਾਲ ਸਿੰਘ ਸੀ, ਉਸ ਦਾ ਕੰਮ ਟੂਰ ਐਂਡ ਟਰੈਵਲ ਦਾ ਸੀ, ਪਰ ਉਹ ਕੰਮ ਮੰਦਾ ਹੋ ਗਿਆ, ਜਾਣੀ ਉਸ ਨੂੰ ਉਸ ਵਿੱਚ ਘਾਟਾ ਪੈ ਗਿਆ। ਹੁਣ ਇਸ ਨੇ ਸੋਚਿਆ ਕਿ ਕੀ ਕੀਤਾ ਜਾਵੇ, ਤਾਂ ਇਸ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਇਹ ਆਪਣੇ ਭਰਾਵਾਂ ਨੂੰ ਵੀ ਇਸ ਪਲਾਨ ਦੇ ਵਿੱਚ ਸ਼ਾਮਲ ਕਰਦਾ ਹੈ ਤੇ ਵਿਜੇਪਾਲ ਚੌਧਰੀ ਦਾ ਇੱਕ ਮੁੰਡਾ ਹੁੰਦਾ ਜਿਸ ਦਾ ਨਾਂ ਅਨਿਲ ਚੌਧਰੀ ਹੁੰਦਾ ਹੈ। ਉਸ ਦਾ ਇਹ ਬੀਮਾ ਕਰਵਾ ਦਿੰਦਾ ਵੀਹ ਲੱਖ ਰੁਪਏ ਦਾ ਤੇ ਇਹ ਪਲਾਨ ਕਰਦੇ ਨੇ ਕਿ ਹੁਣ ਕੋਈ ਐਦਾਂ ਦਾ ਬੰਦਾ ਲੱਭਿਆ ਜਾਵੇ, ਐਦਾਂ ਦਾ ਮੁੰਡਾ ਲੱਭਿਆ ਜਾਵੇ ਜੋ ਅਨਿਲ ਦੀ ਉਮਰ ਦਾ ਹੋਵੇ ਤੇ ਜਿਸ ਦਾ ਕੋਈ ਅੱਗੇ ਪਿੱਛੇ ਵੀ ਨਾ ਹੋਵੇ, ਜੇ ਉਹ ਲਾਪਤਾ ਹੋ ਜਾਵੇ ਤਾਂ ਉਸ ਦੀ ਕੋਈ ਤਲਾਸ਼ ਕਰਨ ਵਾਲਾ ਬਣਾ ਹੋਵੇ। ਤੇ ਫਿਰ ਇਕੱਤੀ ਜੁਲਾਈ ਦੋ ਹਜ਼ਾਰ ਛੇ ਨੂੰ ਅਨਿਲ ਦੀ ਨਿਗਾਹ ਇਸ ਭਿਖਾਰੀ ਦੇ ਉੱਤੇ ਪੈਂਦੀ ਹੈ ਕਿ ਇਸ ਭਿਖਾਰੀ ਦੇ ਨਾਲ ਜੇ ਕੋਈ ਹਾਦਸਾ ਹੋ ਜਾਵੇ, ਇਹ ਲਾਪਤਾ ਵੀ ਹੋ ਜਾਵੇ, ਇਸ ਦੇ ਤਾਂ ਕੋਈ ਪਿੱਛੇ ਵੀ ਨਹੀਂ ਹੈ, ਇਸ ਦੀ ਕੋਈ ਭਾਲ ਕਰਨ ਵਾਲਾ ਵੀ ਨਹੀਂ, ਤਲਾਸ਼ ਕਰਨ ਵਾਲਾ ਵੀ ਨਹੀਂ। ਤੇ ਇਸ ਨੇ ਇਸ ਨੂੰ ਆਪਣਾ ਸ਼ਿਕਾਰ ਬਣਾਇਆ। ਜਦੋਂ ਇਹ ਭਿਖਾਰੀ, ਜਿਸ ਦੀ ਉਮਰ ਵੀਹ ਬਾਈ ਸਾਲ ਸੀ, ਵੀਹ ਬਾਈ ਸਾਲ ਹੀ ਉਮਰ ਅਨਿਲ ਦੀ ਸੀ, ਅਨਿਲ ਨੂੰ ਲੱਗਿਆ ਕਿ ਇਹ ਬਿਲਕੁਲ ਸਹੀ ਬੰਦਾ ਹੈ ਜਿਸ ਨੂੰ ਮਾਰ ਕੇ ਦਿਖਾਇਆ ਜਾ ਸਕਦਾ ਬੀਮਾ ਕੰਪਨੀ ਵਾਲਿਆਂ ਨੂੰ ਕਿ ਇਹ ਮੇਰੀ ਲਾਸ਼ ਹੈ।
ਇਸ ਭਿਖਾਰੀ ਨੂੰ ਮੰਗਦੇ ਮੰਗਦੇ ਨੂੰ ਇਹ ਅਨਿਲ ਦਰਿਆ ਦਿਲੀ ਦਿਖਾਉਂਦਾ ਹੈ ਕਿ ਮੈਂ ਤੈਨੂੰ ਰੋਟੀ ਖਵਾਉਣਾ ਹੈ। ਇਸ ਨੂੰ ਖਾਣਾ ਖਵਾਇਆ ਜਾਂਦਾ ਹੈ, ਪਰ ਖਾਣੇ ਦੇ ਵਿੱਚ ਇਸ ਨੂੰ ਬੇਹੋਸ਼ੀ ਵਾਲਾ ਕੋਈ ਪਦਾਰਥ ਖਵਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹ ਅਨਿਲ ਆਪਣੀ ਗੱਡੀ ਲੈ ਕੇ ਆਗਰੇ ਦਾ ਜੋ ਲਾਲ ਕਿਲ੍ਹਾ ਸੀ ਉਸ ਦੇ ਕੋਲ ਲੈ ਜਾਂਦਾ ਹੈ। ਉਸ ਤੋਂ ਬਾਅਦ ਅਨਿਲ ਆਪਣੀ ਕਾਰ ਨੂੰ ਇੱਕ ਖੰਭੇ ਦੇ ਵਿੱਚ ਮਾਰਦਾ ਹੈ ਤੇ ਇਸ ਭਿਖਾਰੀ ਨੂੰ ਡਰਾਈਵਰ ਸੀਟ ਤੇ ਬਿਠਾਉਂਦਾ ਹੈ। ਇਸ ਭਿਖਾਰੀ ਦੇ ਕੱਪੜੇ ਵੀ ਅਨਿਲ ਦੇ ਪਾਏ ਹੁੰਦੇ ਨੇ, ਕਿਉਂਕਿ ਅਨਿਲ ਇਸ ਨੂੰ ਕੱਪੜੇ ਵੀ ਦਿੰਦਾ, ਬੂਟ ਵੀ ਦਿੰਦਾ, ਜਾਣੀ ਉਹਨਾਂ ਦਾ ਪਲਾਨ ਹੁੰਦਾ ਹੈ ਕਿ ਸਭ ਕੁਝ ਆਪਣਾ ਦੇ ਦੀਂ, ਜਿਸ ਨਾਲ ਇਹ ਸਾਬਤ ਹੋ ਜਾਵੇ ਕਿ ਇਹ ਜੋ ਲਾਸ਼ ਹੈ ਇਹ ਅਨਿਲ ਦੀ ਹੈ। ਇਹ ਹੁਣ ਭਿਖਾਰੀ ਨੂੰ ਡਰਾਈਵਰ ਸੀਟ ਤੇ ਬਿਠਾ ਕੇ ਤੇ ਕਾਰ ਦੇ ਆਸੇ-ਪਾਸੇ ਪੈਟਰੋਲ ਛਿੜਕ ਕੇ ਉਸ ਨੂੰ ਅੱਗ ਲਾ ਦਿੰਦਾ ਹੈ। ਅੱਗ ਲਾਉਣ ਤੋਂ ਬਾਅਦ ਕਾਰ ਮੱਚ ਕੇ ਸਵਾਹ ਹੋ ਜਾਂਦੀ ਹੈ। ਕਾਰ ਦੇ ਵਿੱਚ ਕੁਝ ਵੀ ਐਦਾਂ ਦਾ ਨਹੀਂ ਬਚਦਾ ਜਿਸ ਤੋਂ ਪਤਾ ਲੱਗ ਸਕੇ ਕਿ ਇਹ ਅਨਿਲ ਦੀ ਲਾਸ਼ ਨਹੀਂ, ਇਹ ਕਿਸੇ ਹੋਰ ਦੀ ਲਾਸ਼ ਹੈ। ਜਾਣੀ ਉਸ ਭਿਖਾਰੀ ਦੀਆਂ ਸਿਰਫ ਹੱਡੀਆਂ ਰਹਿ ਜਾਂਦੀਆਂ ਨੇ ਤੇ ਇਹਨਾਂ ਦਾ ਪਲਾਨ ਸਕਸੈਸ ਹੋ ਜਾਂਦਾ ਹੈ ਤੇ ਬੀਮਾ ਕੰਪਨੀ ਤੋਂ ਇਹਨਾਂ ਬੰਦਿਆਂ ਨੂੰ ਅੱਸੀ ਲੱਖ ਰੁਪਈਆ ਮਿਲਦਾ ਹੈ। ਅੱਸੀ ਲੱਖ ਰੁਪਈਆ ਲੈ ਕੇ ਵਿਜੇਪਾਲ ਸਿੰਘ ਚੌਧਰੀ ਕੁਝ ਪੈਸੇ ਆਪਣੇ ਭਰਾਵਾਂ ਨੂੰ ਦਿੰਦਾ ਹੈ, ਕਿਉਂਕਿ ਉਹ ਵੀ ਇਸ ਕੇਸ ਦੇ ਵਿੱਚ ਸ਼ਾਮਲ ਹੁੰਦੇ ਆ, ਉਹ ਵੀ ਇਸ ਪਲਾਨ ਦੇ ਵਿੱਚ ਸ਼ਾਮਲ ਹੁੰਦੇ ਆ। ਉਸ ਤੋਂ ਬਾਅਦ ਜੋ ਅਨਿਲ ਚੌਧਰੀ ਹੁੰਦਾ ਹੈ ਉਹ ਗੁਜਰਾਤ ਦੇ ਵਿੱਚ ਚਲਿਆ ਜਾਂਦਾ ਹੈ, ਗੁਜਰਾਤ ਦੇ ਅਹਿਮਦਾਬਾਦ ਵਿੱਚ ਰਹਿਣ ਲੱਗ ਜਾਂਦਾ ਹੈ ਤੇ ਉੱਥੇ ਹੀ ਆਪਣੇ ਸਾਰੇ ਪ੍ਰੂਫ ਬਣਾ ਲੈਂਦਾ ਹੈ। ਉੱਥੇ ਇੱਕ ਗਵਾਂਢ ਦੇ ਵਿੱਚ ਕੁੜੀ ਰਹਿੰਦੀ ਹੁੰਦੀ ਹੈ, ਉਸ ਨਾਲ ਇਹ ਦੋਸਤੀ ਕਰਦਾ ਤੇ ਉਸ ਤੋਂ ਬਾਅਦ ਉਸ ਨਾਲ ਹੀ ਵਿਆਹ ਕਰਵਾ ਲੈਂਦਾ ਹੈ। ਜਾਣੀ ਇਸ ਨੇ ਆਪਣੀ ਜ਼ਿੰਦਗੀ ਗੁਜਰਾਤ ਦੇ ਅਹਿਮਦਾਬਾਦ ਵਿੱਚ ਸੈੱਟ ਕਰ ਲਈ ਸੀ। ਅਨਿਲ ਇਹਨਾਂ ਪੈਸਿਆਂ ਦੇ ਨਾਲ ਕਾਰ ਅਤੇ ਇੱਕ ਟੈਂਪੂ ਖਰੀਦਦਾ ਤੇ ਟੂਰ ਐਂਡ ਟਰੈਵਲ ਦਾ ਕੰਮ ਚਲਾਉਂਦਾ ਹੈ ਤੇ ਅਨਿਲ ਦਾ ਵਿਆਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੁੰਦਾ ਹੈ ਤੇ ਹੁਣ ਉਸ ਗੱਲ ਨੂੰ ਸਤਾਰਾਂ ਸਾਲ ਲੰਘ ਗਏ ਸੀ, ਕਿਉਂਕਿ ਇਕੱਤੀ ਜੁਲਾਈ ਦੋ ਹਜ਼ਾਰ ਛੇ ਦੀ ਗੱਲ ਸੀ ਤੇ ਨਵੰਬਰ ਦੋ ਹਜ਼ਾਰ ਤੇਈ ਆ ਜਾਂਦਾ ਹੈ। ਸਤਾਰਾਂ ਸਾਲ ਇਸ ਗੱਲ ਨੂੰ ਲੰਘ ਜਾਂਦੇ ਆ, ਪਰ ਅਨਿਲ ਨੂੰ ਤੇ ਵਿਜੇਪਾਲ ਨੂੰ ਤਾਂ ਇਹ ਲੱਗਦਾ ਸੀ ਕਿ ਸ਼ਾਇਦ ਇਹ ਰਾਜ ਕਦੇ ਵੀ ਨਹੀਂ ਖੁੱਲ੍ਹੇਗਾ, ਇਹ ਰਾਜ ਦਫਨ ਹੋ ਗਿਆ। ਪਰ ਜਿਵੇਂ ਕਹਿੰਦੇ ਨੇ, ਅਪਰਾਧੀ ਵੱਲੋਂ ਕੀਤਾ ਹੋਇਆ ਜੁਰਮ ਕਿਤੇ ਨਾ ਕਿਤੇ ਦੁਨੀਆ ਦੇ ਸਾਹਮਣੇ ਆਉਂਦਾ ਹੀ ਹੈ। ਇਸ ਅਨਿਲ ਨੇ ਇੱਕ ਗਲਤੀ ਕਰ ਲਈ। ਇਸ ਨੇ ਇਹ ਆਪਣੇ Kand ਬਾਰੇ ਕਿਸੇ ਦੇ ਨਾਲ ਗੱਲ ਕੀਤੀ, ਕਿਸੇ ਦੇ ਨਾਲ ਇਹ ਗੱਲ ਸਾਂਝੀ ਕੀਤੀ ਕਿ ਅਸੀਂ ਐਦਾਂ ਕੀਤਾ ਸੀ। ਤਾਂ ਫਿਰ ਜਿਵੇਂ ਕਹਿੰਦੇ ਨੇ ਕਿ ਰਾਜ ਉਦੋਂ ਤੱਕ ਹੀ ਰਾਜ ਹੈ ਜਦੋਂ ਤੱਕ ਤੁਹਾਡੇ ਅੰਦਰ ਹੈ। ਜਦੋਂ ਉਹ ਰਾਜ ਤੁਹਾਡੇ ਅੰਦਰੋਂ ਬਾਹਰ ਨਿਕਲ ਗਿਆ ਤੁਹਾਡੇ ਅੰਦਰੋਂ ਉਹ ਗੱਲ ਬਾਹਰ ਆ ਗਈ ਤਾਂ ਫਿਰ ਉਹ ਰਾਜ ਨਹੀਂ ਰਹਿੰਦਾ। ਅਨਿਲ ਦੇ ਨਾਲ ਵੀ ਇਦਾਂ ਹੀ ਹੋਇਆ। ਇਸ ਨੇ ਕਿਸੇ ਨੂੰ ਇਹ ਗੱਲ ਦੱਸ ਦਿੱਤੀ ਕਿ ਅਸੀਂ ਦੋ ਹਜ਼ਾਰ ਛੇ ਦੇ ਵਿੱਚ ਐਦਾਂ ਕੀਤਾ ਸੀ, ਤਾਂ ਉਹ ਗੱਲ ਚਲਦੀ ਚਲਦੀ ਪੁਲਿਸ ਤੱਕ ਪਹੁੰਚਦੀ ਹੈ ਤੇ ਪੁਲਿਸ ਫਿਰ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ। ਉਸ ਤੋਂ ਬਾਅਦ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਹੱਤਿਆ ਦੇ ਕੇਸ ਦੇ ਵਿੱਚ ਅਨਿਲ, ਵਿਜੇਪਾਲ ਤੇ ਜੋ ਵੀ ਇਸ ਵਿੱਚ ਦੋਸ਼ੀ ਹੁੰਦੇ ਆ, ਸਭ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਹਨਾਂ ਨੇ ਬੜੇ ਦਾਅ ਪੇਚ ਖੇਡੇ, ਅਦਾਲਤਾਂ ਦਾ ਸਹਾਰਾ ਲਿੱਤਾ ਕਿ ਸਾਨੂੰ ਗ੍ਰਿਫਤਾਰ ਨਾ ਕੀਤਾ ਜਾਵੇ, ਪਰ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਜੋ ਭਿਖਾਰੀ ਇਹਨਾਂ ਨੇ ਮਾਰਿਆ ਸੀ ਉਸ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਪਾਈ। ਅਜੇ ਤੱਕ ਕਿਸੇ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਕਿ ਜੋ ਮਰਨ ਵਾਲਾ ਸੀ ਉਹ ਕੌਣ ਸੀ, ਕਿੱਥੋਂ ਦਾ ਰਹਿਣ ਵਾਲਾ ਸੀ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਜਿਵੇਂ ਇਹਨਾਂ ਨੇ ਐਦਾਂ ਦਾ ਪਲਾਨ ਬਣਾਇਆ ਤੇ ਇਹਨਾਂ ਨੂੰ ਇਹ ਵੀ ਲੱਗਣ ਲੱਗ ਗਿਆ ਕਿ ਹੁਣ ਤਾਂ ਸਾਨੂੰ ਕੋਈ ਵੀ ਨਹੀਂ ਫੜ ਸਕਦਾ, ਜਾਣੀ ਹੁਣ ਸਾਡੀ ਸਾਡੇ ਵੱਲੋਂ ਕੀਤਾ ਗਿਆ ਜੁਰਮ ਕਦੇ ਵੀ ਸਾਬਤ ਨਹੀਂ ਹੋਵੇਗਾ। ਪਰ ਜਿਵੇਂ ਕਹਿੰਦੇ ਨੇ ਕਿ ਕੁਦਰਤ ਜੋ ਬੰਦਾ ਜੁਰਮ ਕਰਦਾ, ਜੋ ਬੰਦਾ ਕੋਈ ਗੁਨਾਹ ਕਰਦਾ, ਉਸ ਦੀ ਸਜ਼ਾ ਉਸ ਨੂੰ ਜ਼ਰੂਰ ਦਿੰਦੀ ਹੈ, ਤੇ ਐਦਾਂ ਹੀ ਇਹ ਸੱਚੀ ਘਟਨਾ ਦੇ ਵਿੱਚ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।